ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਮੈਂ ਕੋਮਲਪ੍ਰੀਤ ਸਿੰਘ ਸਵਾਗਤ ਕਰਦਾ ਤੁਹਾਡਾ ਆਪਣੇ ਚੈਨਲ Punjab & ਖੇਤੀ ਤੇ। ਤੇ ਅੱਜ ਕਿਸਾਨ ਵੀਰੋ, ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਕਿ ਆਪਾਂ ਜ਼ਮੀਨ ਦੇ ਉੱਪਰ ਆਲੂ ਦੀ ਖੇਤੀ ਹੁੰਦੀ ਬਹੁਤ ਦੇਖੀ ਹੋਏਗੀ, ਜਿੱਥੇ ਕਿ ਜ਼ਮੀਨ ਦੇ ਉੱਪਰ ਆਲੂ ਦੀ ਖੇਤੀ ਹਰ ਸੂਬੇ ਵਿੱਚ ਕੀਤੀ ਜਾਂਦੀ ਹੈ। ਉੱਥੇ ਹੀ ਜਲੰਧਰ ਦੇ ਵਿੱਚ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਸੈਂਟਰਲ ਪੋਟਾਟੋ ਰਿਸਰਚ ਇੰਸਟੀਚਿਊਟ ਦੇ ਵਿੱਚ, ਜਿੱਥੇ ਕਿ ਜ਼ਮੀਨ ਦੇ ਉੱਪਰ ਆਲੂਆਂ ਦੀ ਖੇਤੀ ਦੇ ਨਾਲ ਨਾਲ ਇਹਦੀ ਇੱਕ ਅਨੋਖੇ ਤਰੀਕੇ ਨਾਲ, ਜਿਹਨੂੰ ਆਪਾਂ ਕਹਿ ਲਈਏ ਕਿ ਹਵਾ ਦੇ ਵਿੱਚ ਵੀ ਖੇਤੀ ਕੀਤੀ ਜਾਂਦੀ ਹੈ ਆਲੂ ਦੀ, ਤੇ ਉਸ ਦੇ ਬਾਰੇ ਡਾਇਰੈਕਟਰ ਸਾਹਿਬ ਨੇ ਜਿਹੜੀ ਆ ਉਹ ਕਿਸਾਨਾਂ ਨੂੰ ਉੱਥੇ ਬੁਲਾ ਕੇ ਬਕਾਇਦਾ ਉਸ ਦੇ ਬਾਰੇ ਟ੍ਰੇਨਿੰਗ ਵੀ ਦਿੰਦੇ ਨੇ। ਕੋਈ ਵੀ ਕਿਸਾਨ ਵੀਰ ਉੱਥੇ ਜਾ ਕੇ ਆਲੂਆਂ ਦੇ ਬਾਰੇ ਟ੍ਰੇਨਿੰਗ ਲੈ ਸਕਦਾ ਹੈ ਤੇ ਉੱਥੇ ਜਾ ਕੇ ਸਿੱਖ ਸਕਦਾ ਹੈ ਕਿ ਕਿਸ ਤਰੀਕੇ ਨਾਲ ਜੋ ਬੀਜ ਦੀ ਵਧੀਆ ਪੈਦਾਵਾਰ ਦੇ ਲਈ ਉੱਥੇ ਆਲੂਆਂ ਦੀ ਜਿਹੜੀ ਖੇਤੀ ਹੈ ਹਵਾ ਦੇ ਵਿੱਚ ਕੀਤੀ ਜਾ ਰਹੀ ਹੈ। ਤੇ ਉੱਥੇ ਬਹੁਤ ਸਾਰੇ ਕਿਸਾਨ ਵੀਰ ਗਏ ਵੀ ਸੀ ਤੇ ਜਿਨ੍ਹਾਂ ਨੇ ਇਸ ਤਰੀਕੇ ਦੇ ਨਾਲ ਉੱਥੇ ਤੁਸੀਂ ਦੇਖ ਸਕਦੇ ਹੋ ਕਿ ਆਪਣਾ ਜਿੰਨੇ ਵੀ ਉੱਥੇ ਆਲੂ ਦੀ ਖੇਤੀ ਨਵੇਂ ਢੰਗ ਨਾਲ ਕੀਤੀ ਜਾ ਰਹੀ ਹੈ, ਉਸ ਦੀ ਟ੍ਰੇਨਿੰਗ ਵੀ ਲਈ ਅਤੇ ਆਪਣੇ ਜੋ ਉੱਥੇ ਦੇਖ ਕੇ ਆਏ ਨੇ ਕਿ ਕਿਸ ਤਰੀਕੇ ਦੇ ਨਾਲ ਉਸ ਪੂਰੇ ਸਿਸਟਮ ਨੂੰ ਉਹਨਾਂ ਨੇ ਲਾਗੂ ਕੀਤਾ ਹੋਇਆ ਹੈ। ਤੇ ਇਹ ਤੁਸੀਂ ਵੀ ਦੇਖ ਸਕਦੇ ਹੋ ਕਿਸ ਤਰ੍ਹਾਂ ਹਵਾ ਦੇ ਵਿੱਚ ਜਿਹੜੀ ਹੈ ਉਹ ਆਲੂ ਦੀ ਖੇਤੀ ਕੀਤੀ ਜਾ ਰਹੀ ਹੈ। ਤੇ ਇੱਥੇ ਬਹੁਤ ਹੀ ਚੰਗੇ ਜਿਹੜੇ ਪ੍ਰਕਾਰ ਦੇ ਬੀਜ ਤਿਆਰ ਕਰਕੇ ਅੱਗੇ ਕਿਸਾਨ ਵੀਰ ਹੋਰ ਕਿਸਾਨ ਵੀਰਾਂ ਨੂੰ ਦਿੱਤੇ ਜਾ ਰਹੇ ਨੇ। ਤੇ ਇਹ ਜਿਹੜੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਉੱਪਰਲੇ ਪਾਸੇ ਜਿੱਦਾਂ ਪੱਤੇ ਆਲੂ ਦੇ ਆਪਾਂ ਖੇਤਾਂ ਵਿੱਚ ਦੇਖਦੇ ਹਾਂ, ਉਸੇ ਤਰੀਕੇ ਨਾਲ ਹੀ ਪੱਤੇ ਜਿਹੜੇ ਆ ਉਹ ਨਜ਼ਰ ਆ ਰਹੇ ਨੇ ਤੇ ਹੇਠਾਂ ਜੜ੍ਹਾਂ ਜਿਹੜੀਆਂ ਨੇ ਲਮਕ ਰਹੀਆਂ ਨੇ ਤੇ ਜੜ੍ਹਾਂ ਦੇ ਉੱਪਰ ਛੋਟੇ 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 ਜਿਹੜੇ ਆਲੂ ਦੇ ਸਾਈਜ਼ ਜਿਹੜਾ ਛੋਟਾ ਸਾਈਜ਼ ਜਿਹੜਾ ਆਪਾਂ ਨੂੰ ਬਣਿਆ ਹੋਇਆ ਨਜ਼ਰ ਆ ਰਿਹਾ ਹੋਵੇਗਾ। ਇੱਥੇ ਹੀ ਇਹਨਾਂ ਨੇ ਡਾਇਰੈਕਟਰ ਸਾਹਿਬ ਨੇ ਹੋਰ ਵੀ ਦੱਸਿਆ ਕਿ ਇੱਥੇ ਅਲੱਗ-ਅਲੱਗ ਉਮਰ ਦੇ ਆਲੂ ਵੀ ਜਿਹੜੇ ਰੱਖੇ ਹੋਏ ਨੇ, ਜਿਵੇਂ ਕਿ ਇਸ ਆਲੂ ਦਾ ਸਾਈਜ਼ ਥੋੜ੍ਹਾ ਵੱਡਾ ਹੈ, ਉਹ ਆਲੂ ਥੋੜ੍ਹਾ ਛੋਟਾ ਹੈ। ਇਸ ਤੋਂ ਬਾਅਦ ਉਹਨਾਂ ਨੇ ਹੋਰ ਵੀ ਇੱਕ ਦੋ ਜਗ੍ਹਾ 'ਤੇ ਦਿਖਾਏ ਜਿੱਥੇ ਕਿ ਪਨੀਰੀ ਅਜੇ ਤਿਆਰ ਕੀਤੀ ਜਾ ਰਹੀ ਹੈ ਤੇ ਇਹਨੂੰ ਕਿਸਾਨ ਵੀਰ ਕਿਸ ਤਰ੍ਹਾਂ ਕਰ ਸਕਦੇ ਨੇ, ਇਹ ਵੀ ਜਾਣਕਾਰੀ ਉਹਨਾਂ ਨੇ ਸਾਰੇ ਕਿਸਾਨਾਂ ਨਾਲ ਸਾਂਝੀ ਕੀਤੀ। ਤੁਸੀਂ ਵੀ ਉੱਥੇ ਜਾ ਕੇ ਉਹਨਾਂ ਨੂੰ ਮਿਲ ਸਕਦੇ ਹੋ। ਡਾਕਟਰ ਸਾਹਿਬ ਬੜੇ ਹੀ ਸੁਚੱਜੇ ਢੰਗ ਦੇ ਨਾਲ ਕਿਸਾਨ ਵੀਰਾਂ ਨੂੰ ਆਲੂ ਦੀ ਜਿਹੜੀ ਪੈਦਾਵਾਰ ਵਾਸਤੇ ਬੀਜ ਤਿਆਰ ਕਰਨ ਦੀ ਸਿਖਲਾਈ ਦਿੰਦੇ ਹਨ। ਤੇ ਕਿਸਾਨ ਵੀਰੋ, ਇਹੋ ਜਿਹੀ ਹੋਰ ਜਾਣਕਾਰੀ ਲਈ ਵੀ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਜੀ। ਬਹੁਤ ਬਹੁਤ ਧੰਨਵਾਦ।